ਹੈ ਨਾ? ਤੇ ਕਿਵੇਂ ਤੁਹਾਨੂੰ ਸਿੱਖੀ ਤੋਂ ਪ੍ਰੇਰਨਾ ਮਿਲੀ? ਮੈਨੂੰ ਲੱਗਦਾ ਸ਼ਾਇਦ ਪੰਜਾਬੀ ਵੀ ਨਹੀਂ ਆਉਂਦੀ ਤੁਹਾਨੂੰ।
मैं श्री गुरु हरकृष्ण साहिब जी का बहुत बहुत शुक्राना करती हूँ कि मैं हिंदू परिवार से बिलोंग करती हूँ, मुझे पंजाबी नहीं आती और जैसे गूंगे को अर्थ कराए थे गुरु साहब ने, वैसे ही वो मेरे को भी पंजाबी में कविश्री गवा। ਦਸਾਂ ਗੁਰੂਆਂ ਦਾ ਏ ਸਰੂਪ ਜਾਣੋ, ਨਾਲ ਹੱਥਾਂ ਦੇ ਲਿਖੀ ਮਹਾਰਾਜ ਬਾਣੀ, ਨੁਕਤਾ ਦੁਈ ਦਵੈਤ ਦਾ ਨਹੀਂ ਪਾਇਆ, ਹਰ ਇੱਕ ਵਾਸਤੇ ਹੈ ਸਿਰਤਾਜ ਬਾਣੀ।
ਉਹ ਕਵਿਸ਼ਰੀ ਜਥੇ ਵੀ ਦੇਖਣ ਨੂੰ ਮਿਲਦੇ ਜਿਨ੍ਹਾਂ ਨੇ ਬਹੁਤ ਸੋਹਣੀ ਆਵਾਜ਼ ਦੇ ਵਿੱਚ ਸੰਗਤਾਂ ਨੂੰ ਕਹਿ ਸਕਦੇ ਆ ਆਪਣੀ ਕਵਿਸ਼ਰੀ ਦੇ ਨਾਲ ਮੋਹ ਲੈਂਦੇ ਨੇ।
ਜੀ ਧੰਨੇ ਵਾਂਗਰਾ ਰੱਖੀਏ ਸਿਦਕ ਪੂਰਾ, ਜੀ ਧੰਨੇ ਵਾਂਗ ਸਵਾਰ ਦੀ ਕਾਜ ਬਾਣੀ।
ਸ਼ਾਇਦ ਗਲਤ ਨਾ ਹੋਵਾਂ ਤੇ ਕਣਿਕਾ ਤੁਹਾਡਾ ਨਾਮ।
ਹਾਂਜੀ।
ਇਹਦੇ ਤੇ ਗੁਰੂ ਸਾਹਿਬ ਦੀ ਇੰਨੀ ਕਿਰਪਾ ਹੈ ਕਿ ਮੈਂ ਥੋੜਾ ਜਿਹਾ ਵੀ ਇਹ ਕਈ ਕੁਝ ਚੀਜ਼ਾਂ ਖੁਦ ਹੀ ਆਪ ਹੀ ਦੇਖੋ ਜੋ ਸੱਚ ਹੈ ਇਹ ਇਹਨੂੰ ਥੋੜਾ ਜਿਹਾ, ਕਿਉਂਕਿ ਹਰ ਚੀਜ਼ ਗੁਰੂ ਉੱਥੇ ਵੀ ਕਰ ਸਕਦਾ ਹੈ ਜਿੱਥੇ ਮਤਲਬ ਬੱਚੇ ਨੂੰ ਆਪ ਇੰਟਰਸਟ ਹੋਵੇ।
ਭਰੋਸਾ।
ਜਦ ਵੀ ਧਰਮ ਦਾ ਕੀਤੇ ਵਿਰੋਧ ਹੋਇਆ, ਜਾਨਾਂ ਹੱਸ ਕੇ ਵਾਰੀਆਂ ਖਾਲਸੇ ਨੇ। ਗੁਰੂ ਗ੍ਰੰਥ ਤੇ ਪੰਥ ਦੀ ਸ਼ਾਨ ਬਦਲੇ, ਲਾਈਆਂ ਅਰਸ਼ ਉਡਾਰੀਆਂ ਖਾਲਸੇ ਨੇ।
ਸਿਰ ਸਿਦਕ ਤੇ ਅੰਖਰ ਦੀ ਲਹਿਰ ਬਦਲੇ, ਲਾਈਆਂ ਅਰਸ਼ ਉਡਾਰੀਆਂ ਖਾਲਸੇ ਨੇ। ਗੁਰੂ ਗ੍ਰੰਥ ਤੇ ਪੰਥ ਦੀ ਸ਼ਾਨ ਬਦਲੇ, ਲਾਈਆਂ ਅਰਸ਼ ਉਡਾਰੀਆਂ ਖਾਲਸੇ ਨੇ।
ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਦੀ ਅਪਾਰ ਕਿਰਪਾ ਹੋਈ, ਜਿਨ੍ਹਾਂ ਨੇ ਸਾਨੂੰ ਇਸ ਵੱਲ ਰੁਝਾਵ ਸਾਡਾ ਇਸ ਪਾਸੇ ਹੋਇਆ ਤੇ ਉਹਨਾਂ ਦੀ ਕਿਰਪਾ ਸਦਕਾ ਸਾਨੂੰ ਸਾਡੇ ਟੀਚਰ ਡਾਕਟਰ ਗੁਰਸਿਮਰਨ ਕੌਰ ਜੀ ਮਿਲੇ, ਜਿਨ੍ਹਾਂ ਨੇ ਸਾਨੂੰ ਐਪਰੀਸ਼ੀਏਟ ਕੀਤਾ ਤੇ ਫਿਰ ਅਸੀਂ ਕਵਿਸ਼ਰੀ ਲਾਈਨ ਵਿੱਚ ਆਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਕੋ, ਤੁਸੀਂ ਦੇਖ ਰਹੇ ਹੋ ਇੱਕ ਸੁਨੇਹਾ ਚੈਨਲ ਤੇ ਮੈਂ ਹਰਜੀਤ ਕੌਰ। ਇਸ ਵਕਤ ਅਸੀਂ ਪੰਜੋਖਰਾ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚੇ ਹੋਏ ਹਾਂ, ਜਿੱਥੇ ਜਿੱਥੇ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਨੇ ਆਪਣੇ ਚਰਨ ਪਾ ਕੇ ਇਸ ਧਰਤੀ ਨੂੰ ਪਵਿੱਤਰ ਕੀਤਾ ਤੇ ਇੱਥੋਂ ਹੀ ਉਹ ਕਵਿਸ਼ਰੀ ਜਥੇ ਵੀ ਦੇਖਣ ਨੂੰ ਮਿਲਦੇ ਜਿਨ੍ਹਾਂ ਨੇ ਬਹੁਤ ਸੋਹਣੀ ਆਵਾਜ਼ ਦੇ ਵਿੱਚ ਸੰਗਤਾਂ ਨੂੰ ਕਹਿ ਸਕਦੇ ਆ ਆਪਣੀ ਕਵਿਸ਼ਰੀ ਦੇ ਨਾਲ ਮੋਹ ਲੈਂਦੇ ਨੇ। ਸੋ ਗੁਰਕਾਰਜ ਕਵਿਸ਼ਰੀ ਜਥਾ ਪੰਜੋਖਰਾ ਸਾਹਿਬ ਤੋਂ, ਜਿਨ੍ਹਾਂ ਨੇ ਹੁਣੇ ਹੀ ਸਾਨੂੰ ਬਹੁਤ ਸੋਹਣੀ ਕਵਿਸ਼ਰੀ ਦੇ ਨਾਲ ਨਿਹਾਲ ਕੀਤਾ। ਤੇ ਇੱਥੇ ਤੁਹਾਨੂੰ ਦੱਸਣਾ ਚਾਹਾਂਗੇ, ਗੁਰਬਾਣੀ ਦਾ ਫਰਮਾਨ ਹੈ ਕਿ ਸਰਬ ਧਰਮ ਮੈਂ ਸ਼੍ਰੇਸ਼ਠ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ। ਜਦੋਂ ਅਸੀਂ ਧਰਮ ਦੀ ਗੱਲ ਕਰਦੇ ਹਾਂ ਤਾਂ ਧਰਮ ਉਹ ਸਹੀ ਹੁੰਦਾ ਜਿਹੜਾ ਤੁਹਾਨੂੰ ਚੰਗੇ ਜੀਵਨ ਦੀ ਜਾਂਚ ਸਿਖਾਵੇ। ਇਸ ਕਵਿਸ਼ਰੀ ਜਥੇ 'ਚ ਅਸੀਂ ਦੇਖਿਆ ਕਿ ਉਹ ਭੈਣ ਸ਼ਾਮਲ ਹੈ ਜਿਹੜੇ ਹਿੰਦੂ ਪਰਿਵਾਰ ਤੋਂ ਨੇ, ਪਰ ਕਵਿਸ਼ਰੀ ਬਾ ਕਮਾਲ ਗਾਉਂਦੇ ਨੇ। ਗੱਲਬਾਤ ਵੀ ਕਰਾਂਗੇ। ਤੁਸੀਂ ਪਹਿਲਾਂ ਵੀਰਾਂ ਨੂੰ ਦੇਖੋ, ਪੂਰੇ ਆਪਣੇ ਗੁਰਸਿੱਖ ਬਾਣੇ ਦੇ ਵਿੱਚ ਸੱਜੇ ਹੋਏ ਨੇ, ਬਹੁਤ ਸੋਹਣੇ ਬਾਣੇ ਦੇ ਨਾਲ ਜਿਹੜਾ ਕਿ ਵਿਚਰਦੇ ਨੇ ਦੁਨੀਆ ਦੇ ਵਿੱਚ। ਤੇ ਭੈਣਾਂ ਇੱਕ ਤਾਂ ਸਾਡੇ ਨਾਲ ਪ੍ਰੋਫੈਸਰ ਨੇ ਜਿਨ੍ਹਾਂ ਨੇ ਇਹਨਾਂ ਕਵਿਸ਼ਰੀ ਜਥੇ ਨੂੰ ਤਿਆਰ ਕੀਤਾ, ਤੇ ਇੱਕ ਉਹ ਵੀ ਸਾਡੇ ਨਾਲ ਸਿੱਖ ਪ੍ਰਚਾਰਕ ਨੇ ਜਿਨ੍ਹਾਂ ਨੇ ਇਹਨਾਂ ਨੂੰ ਹਲੂਣਾ ਦਿੱਤੀ ਕਿ ਅੱਗੇ ਤੁਸੀਂ ਕਿਵੇਂ ਵਧਣਾ। ਤੇ ਇਸ ਭੈਣ ਦੀ ਗੱਲ ਕਰਦੇ ਪਹਿਲਾਂ ਅਸੀਂ ਜ਼ਰੂਰ ਵੀਰਾਂ ਨਾਲ ਗੱਲ ਕਰਾਂਗੇ। ਇਸ ਭੈਣ ਨੂੰ ਤੁਸੀਂ ਕਿਵੇਂ ਸ਼ਾਮਲ ਕੀਤਾ ਤੇ ਇਹਨਾਂ ਨੂੰ ਸਿੱਖ ਧਰਮ ਤੋਂ ਕਿਵੇਂ ਪ੍ਰੇਰਨਾ ਮਿਲੀ ਵਿੱਚ ਆਉਣ ਦੀ?
ਖਾਲਸਾ ਕਾਲਜ ਪੰਜੋਖੜਾ ਸਾਹਿਬ ਦੇ ਵਿੱਚ ਇਹਨੇ ਐਡਮਿਸ਼ਨ ਲਈ ਹੋਈ ਸੀ, ਜਿਹੜੀ ਕਿ ਬੀ ਸੀ ਏ ਕਰ ਰਹੀ ਸੀਗੀ।
ਓਕੇ
ਤਾਂ ਜਦੋਂ ਮੈਂ ਇਸ ਸਾਲ ਆਈ ਤੇ ਇਹ ਬਹੁਤ ਸੋਹਣਾ ਗਾਇਨ ਕਰਦੀ ਹੈ, ਔਰ ਸਭ ਤੋਂ ਵੱਡੀ ਗੱਲ ਕਿ ਇਹਦੇ ਸਿੱਖ ਧਰਮ ਦੇ ਵਿੱਚ ਰੁਚੀ ਬਹੁਤ ਜ਼ਿਆਦਾ ਸੀ।
ਜੀ
ਜਦੋਂ ਕਵੀਸ਼ਰੀ ਦੀ ਗੱਲ ਹੋਈ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੇ ਆਪਣੇ ਚੇਅਰਮੈਨ ਨੇ ਬਲਜੀਤ ਸਿੰਘ ਜੀ ਦਾਦੂਵਾਲ, ਜਥੇਦਾਰ ਬਲਜੀਤ ਸਿੰਘ ਜੀ ਦਾਦੂਵਾਲ ਜੀ ਤੇ ਧਰਮ ਪ੍ਰਚਾਰ ਦੇ ਸਕੱਤਰ ਸਰਬਜੀਤ ਸਿੰਘ ਜੰਮੂ ਜੀ ਨੂੰ ਇਹ ਸੀਗਾ ਕਿ ਨੌਜਵਾਨ ਪੀੜ੍ਹੀ ਨੂੰ ਕਿਉਂ ਨਾ ਅੱਗੇ ਲਗਾਇਆ ਜਾਏ ਧਰਮ ਦੇ ਪ੍ਰਚਾਰ ਦੇ ਲਈ।
ਜੀ ਬਿਲਕੁਲ
ਤੇ ਜਦੋਂ ਉਹਨਾਂ ਨੇ ਕਵੀਸ਼ਰੀ ਦੀ ਤਿਆਰੀ ਕਰਨ ਦੇ ਲਈ ਕਿਹਾ ਤੇ ਇਸ ਬੱਚੀ ਵੱਲੋਂ ਇਹ ਗੱਲ ਕਹੀ ਗਈ ਕਿ ਮੈਡਮ ਗਾਇਨ ਮੈਂ ਵੀ ਕਰਾਂਗੀ।
ਜੀ
ਤਾਂ ਤੁਸੀਂ ਇਹਨੂੰ ਮੇਰੇ ਹਿਸਾਬ ਦੇ ਨਾਲ ਮੈਨੂੰ ਕੁਝ ਕਹਿਣ ਤੋਂ ਬਿਨਾਂ ਜੇ ਤੁਸੀਂ ਇਹਨੂੰ ਥੋੜਾ ਜਿਹਾ ਸੁਣ ਕੇ ਦੇਖੋ ਕਿ ਇਹ ਤੁਹਾਨੂੰ ਥੋੜਾ ਜਿਹਾ ਗਾਇਨ ਕਰਕੇ ਦੱਸੇਗੀ ਕਿ ਇਹਦੇ 'ਚ ਕੀ।
ਬਿਲਕੁਲ ਬਿਲਕੁਲ, ਪਹਿਲਾਂ ਆਪਾਂ ਸੁਣਦੇ ਹਾਂ, ਫਿਰ ਤੁਹਾਡੇ ਬਾਰੇ ਜਾਣਦੇ ਹਾਂ।
ਦਸਾਂ ਗੁਰੂਆਂ ਦਾ ਏ ਸਰੂਪ ਜਾਣੋ, ਨਾਲ ਹੱਥਾਂ ਦੇ ਲਿਖੀ ਮਹਾਰਾਜ ਬਾਣੀ। ਨੁਕਤਾ ਦੂਈ ਦਵੈਤ ਦਾ ਨਹੀਂ ਪਾਇਆ, ਹਰ ਇੱਕ ਵਾਸਤੇ ਹੈ ਸਿਰ ਤਾਜ ਬਾਣੀ। ਜੀਦਾ ਜੀ ਕਰਦਾ ਮੱਥਾ ਟੇਕ ਜਾਂਦਾ, ਕਰਦੀ ਕਿਸੇ ਨੂੰ ਨਹੀਂ ਨਾਰਾਜ਼ ਬਾਣੀ। ਜੀ ਤੰਨੇ ਵਾਂਗਰਾ ਰੱਖੀਏ ਸਿਦਕ ਪੂਰਾ, ਜੀ ਤੰਨੇ ਵਾਂਗ ਸਵਾਰ ਦੀ ਕਾਜ ਬਾਣੀ।
ਮੈਂ ਸ਼ਾਇਦ ਗਲਤ ਨਾ ਹੋਵਾਂ ਤੇ ਕਣਿਕਾ ਤੁਹਾਡਾ ਨਾਂ ਹੈ, ਹੈਨਾ?
हाँ जी,
ਤੇ ਕਿਵੇਂ ਤੁਹਾਨੂੰ ਸਿੱਖੀ ਤੋਂ ਪ੍ਰੇਰਨਾ ਮਿਲੀ? ਮੈਨੂੰ ਲੱਗਦਾ ਸ਼ਾਇਦ ਪੰਜਾਬੀ ਵੀ ਨਹੀਂ ਆਉਂਦੀ ਤੁਹਾਨੂੰ, ਔਰ ਫਿਰ ਵੀ ਤੁਸੀਂ ਬਹੁਤ ਸੋਹਣੇ ਸ਼ਬਦਾਂ ਦੇ ਵਿੱਚ ਬਾਣੀ ਨੂੰ ਬਿਆਨ ਕਰ ਦਿੱਤਾ।
हाँ जी, मुझे मैं श्री गुरु हरकृष्ण साहिब जी का बहुत बहुत शुक्राना करती हूँ कि मैं हिंदू परिवार से बिलोंग करती हूँ, मुझे पंजाबी नहीं आती और जैसे गूंगे को अर्थ कराए थे गुरु साहब ने, वैसे ही वो मेरे को भी पंजाबी में कविश्री गवा देते हैं।
ਸੱਚੀ ਸੇਵਾ ਬਿਲਕੁਲ, ਕੀ ਬਾਤ। ਇੱਕ ਬ੍ਰਾਹਮਣ ਨੂੰ ਇੱਥੇ ਬਹੁਤ ਘਮੰਡ ਸੀ ਆਪਣੇ ਤੇ ਕਿ ਗੀਤਾ ਦੇ ਅਰਥ ਤਾਂ ਉਹ ਹੀ ਕਰਦੇ ਨੇ, ਹੋਰ ਕੋਈ ਨਹੀਂ ਕਰ ਸਕਦੇ। ਤਾਂ ਛੱਜੂ ਝੀਵਰ ਤੇ ਛੜੀ ਰੱਖ ਕੇ ਗੁਰੂ ਸਾਹਿਬ ਨੇ ਅਰਥ ਕਰਵਾ ਲਏ ਸੀ, ਹਨਾ, ਗੀਤਾ ਦੇ ਅਰਥ ਕਰਵਾਏ ਸੀ। ਤੇ ਤੁਸੀਂ ਇਹਦਾ ਇਤਿਹਾਸ ਪੜ੍ਹ ਕੇ ਹੀ ਮਤਲਬ ਕਿ ਆਪਣੇ ਜੀਵਨ ਨੂੰ ਬਦਲ ਲਿਆ?
हाँ जी, मतलब जैसे हमें कविश्री गानी होती है तो मुझे मेरे प्रोफेसर डॉक्टर गुरसिमरन कौर जी मेरे को पहले समझाते हैं सारा कुछ, फिर मैं गाती हूँ।
ਜੀ, ਤੇ ਪੰਜਾਬੀ ਫਿਰ ਸਿੱਖ ਰਹੇ ਹੋ ਤੁਸੀਂ ਹੁਣ?
हाँ जी।
आपको किस चीज़ ने ज़्यादा प्रेरित किया सिख धर्म में? क्योंकि आप तो देखते हैं कई बार परिवार सपोर्ट नहीं करता कि आप है ना एक अपने धर्म को छोड़ के किसी और धर्म में जाओ।
मुझे लाने वाले, मेरे से गवाने वाले मेरे टीचर हैं।
ਪਰਿਵਾਰ ਦੀ ਪੂਰੀ ਸਪੋਰਟ ਹੈ?
हाँ जी।
ਕੁਝ ਕਹਿੰਦੇ ਤਾਂ ਨਹੀਂ ਤੁਹਾਨੂੰ?
नहीं।
ਜੀ, ਔਰ ਕੀ ਲੱਗਦਾ ਇਹਦੇ ਵਿੱਚ ਅੱਗੇ ਕਿੱਥੇ ਜਾਣਾ ਚਾਹੁੰਦੇ ਹੋ ਤੁਸੀਂ ਫਿਰ?
गुरु साहब जहाँ लेके जाएंगे।
ਕਵਿਸ਼ਰੀ ਜੀ, ਤਾਂ ਸਿੱਖ ਧਰਮ ਨੂੰ ਅਪਣਾਉਣਾ ਵੀ ਚਾਹੁੰਦੇ ਹੋ, ਸਿੱਖ ਅ, ਅੰਮ੍ਰਿਤ ਵੀ ਛਕਣਾ ਫਿਰ?
अभी कुछ सोचा नहीं है।
जी, अभी कविश्री गा रहे हो हैं?
हाँ जी।
कितने टाइम से कर रहे हो फिर साथ में?
हमें दो तीन महीने हुए हैं।
दो तीन महीने हो गए।
हाँ जी। मैं जत्थेदार बलजीत सिंह जी दादूवाल जी का और सकੱਤਰ सरबजीत सिंह जी जम्मू का धन्यवाद करना चाहूँगी, जिन्होंने हमें इस लाइन में लगाया और हमें बहुत सारी स्टेजें प्रोवाइड करी।
ਜੀ, ਕਿਹੜੀਆਂ ਕਿਹੜੀਆਂ ਡੀ- ਫਿਰ ਹੁਣ ਤੱਕ ਜਿਹੜੀਆਂ ਸਟੇਜਾਂ ਸਾਂਝੀਆਂ ਕਰ ਚੁੱਕੇ ਹੋ, ਕਿੱਥੇ ਕਿੱਥੇ ਜਾ ਚੁੱਕੇ
और हमने थर्टी सिक्स स्टेजेस कर ली हैं अलग अलग गुरुद्वारा साहिब में, अ, नाडा साहब और भी बहुत सारी जगह।
ਕਿੱਥੇ ਕਿੱਥੇ ਗਾਇਆ?
और दो दिन के कैंप लगाए अ, अ, कोमल सिंह जी, ज्ञानी कोमल सिंह जी ने, और उन्होंने भी बहुत अप्रिशिएट किया, बहुत मान सत्कार दिया और मैं सभी सिख हाँ जी।
ਜਾ ਚੁੱਕੇ ਹੋ। ਕੁਝ ਹੋਰ ਗਾ ਕੇ ਸੁਣਾਓਗੇ? ਤੇ ਪੰਜਾਬੀ ਪੜ੍ਹਦੇ ਕਿਵੇਂ ਹੋ ਫਿਰ, ਜੇ ਤੇ ਤੁਹਾਨੂੰ ਅਹ, ਮਤਲਬ ਪੰਜਾਬੀ ਪੜ੍ਹਨੀ ਨਹੀਂ ਆਉਂਦੀ?
मैं इंग्लिश में लिखती हूँ सुन के। हाँ जी।
ਓਕੇ, ਪਹਿਲਾਂ ਸੁਣ ਲੈਂਦੇ, ਫਿਰ ਇੰਗਲਿਸ਼ ਚ ਲਿਖ ਕੇ ਹੁਣ ਪੜ੍ਹਦੇ ਹੋ।
हाँ जी, हाँ जी।
ਕੀ ਬਾਤ ਹੈ, ਫਿਰ ਤੁਹਾਨੂੰ ਸਮਝ ਆ ਜਾਂਦੀ ਹੈ?
हाँ जी।
ਜੀ, ਫਿਰ ਤੁਸੀਂ ਲਰਨ ਕਰਵਾਉਂਦੇ ਇਹਨਾਂ ਨੂੰ?
ਅਹ ਇਹਦੇ ਤੇ ਗੁਰੂ ਸਾਹਿਬ ਦੀ ਇੰਨੀ ਕਿਰਪਾ ਹੈ ਕਿ ਮੈਂ ਥੋੜਾ ਜਿਹਾ ਵੀ ਇਹ ਕਈ ਕੁਝ ਚੀਜ਼ਾਂ ਖੁਦ ਹੀ ਆਪ ਹੀ ਦੇਖੋ ਜੋ ਸੱਚ ਹੈ ਇਹ ਇਹਨੂੰ ਥੋੜਾ ਜਿਹਾ, ਕਿਉਂਕਿ ਹਰ ਚੀਜ਼ ਗੁਰੂ ਉੱਥੇ ਵੀ ਕਰ ਸਕਦਾ ਹੈ ਜਿੱਥੇ ਮਤਲਬ ਬੱਚੇ ਨੂੰ ਆਪ ਇੰਟਰਸਟ ਹੋਵੇ।
ਭਰੋਸਾ ਬਹੁਤ ਹੈ।
ਭਰੋਸਾ ਬਹੁਤ ਹੈ ਗੁਰੂ ਸਾਹਿਬ ਤੇ ਇੰਨਾ ਕਿ ਇਹਨੂੰ ਹਰ ਰੋਜ਼ ਇਵੇਂ ਹੁੰਦਾ ਹੈ ਕਿ ਕੋਈ ਵੀ ਇਤਿਹਾਸ ਹੋਵੇ, ਕੁਝ ਬੋਲਣ ਤੋਂ ਪਹਿਲਾਂ, ਮੈਮ ਤੁਸੀਂ ਮੈਨੂੰ ਦੱਸੋ, ਗੁਰੂ ਗੋਬਿੰਦ ਸਿੰਘ ਜੀ ਦਾ ਇਤਿਹਾਸ ਦੱਸੋ, ਮਾਤਾ ਗੁਜਰੀ ਜੀ ਦਾ ਇਤਿਹਾਸ ਦੱਸੋ।
ਜੀ।
ਇਹਨੂੰ ਇੰਨਾ ਸ਼ੌਂਕ ਹੈ ਤੇ ਹਮੇਸ਼ਾ ਇਹ ਗੱਲ ਕਹਿੰਦੀ ਹੈ ਕਿ ਮੈਮ, ਸਿੱਖ ਧਰਮ ਨੇ ਇੰਨੀਆਂ ਬਾਹਾਂ ਖੋਲ ਕੇ ਮੇਰਾ ਅ, ਸਵਾਗਤ ਕੀਤਾ ਔਰ ਸਾਰੇ ਹੀ ਇਹਨੂੰ ਇੰਨਾ ਮਾਣ ਸਤਿਕਾਰ ਦਿੰਦੇ ਨੇ ਕਿ ਜਦੋਂ ਇਹ ਗਾਇਨ ਕਰਦੀ ਹੈ, ਕਿ ਜਦੋਂ ਪਤਾ ਲੱਗਦਾ ਹੈ ਹਿੰਦੂ ਪਰਿਵਾਰ ਦੀ ਅ, ਲੜਕੀ ਹੈ, ਤੇ ਇਵੇਂ ਸੋਚਦੇ ਆ ਕਿ ਕਮਾਲ ਦੀ ਗੱਲ ਆ ਔਰ ਇੰਨਾ ਸੋਹਣਾ ਗਾਇਨ ਕਰਦੀ ਹੈ। ਔਰ ਇਹ ਬਿਲਕੁਲ ਸੱਚ ਗੱਲ ਹੈ ਕਿ ਜਿਹਨੂੰ ਪੰਜਾਬੀ
ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਬਾਰੇ ਵੀ ਫਿਰ ਤੁਸੀਂ ਬਖੂਬੀ ਜਾਣਦੇ ਹੋ, ਕਿਉਂਕਿ ਇੱਥੇ ਖਾਸ ਤੌਰ ਤੇ ਇਹੀ ਇਤਿਹਾਸ ਪੜ੍ਹਾਇਆ ਜਾ ਰਿਹਾ ਹੈ।
हाँ जी, कि उन्होंने हिंदू धर्म के लिए बहुत सारी कुर्बानियाँ दी हैं।
ਹਿੰਦ ਕੀ ਚਾਦਰ ਉਨਕੋ ਕਹਤੇ हैं।
हाँ जी।
क्या कहते ਹੋ?
हिंद की चादर।
ਸੋ ਨਾਲ ਸਾਡੇ ਵੀਰ ਨੇ ਔਰ ਗੱਲਬਾਤ ਵੀ ਕਰਾਂਗੇ।
ਇੱਕ ਇੱਕ ਜਥਾ ਅਸੀਂ ਪਹਿਲਾਂ ਸੁਣਿਆ ਸੀਗਾ ਦਿੱਲੀ ਦੀ ਲਾਲ ਕਿਲੇ ਤੋਂ, ਜਿਹੜਾ ਸੇਮ ਤੁਹਾਡੇ ਵਾਂਗੂ ਗਾਉਂਦਾ ਸੀ। ਹਾਲਾਂਕਿ ਕਹਿ ਸਕਦੇ ਨਾ ਤਾਂ ਉਹਨਾਂ ਦੇ ਸੀ, ਪਰ ਤੁਸੀਂ ਵੀ ਉਵੇਂ ਹੀ ਗਾਉਂਦੇ ਹੋ। ਪਹਿਲਾਂ ਤਾਂ ਕੁਝ ਗਾ ਕੇ ਹੀ ਸੁਣਾ ਦਿਓ, ਫਿਰ ਆਪਾਂ ਸ਼ੁਰੂ ਕਰਦੇ ਹਾਂ। ਜਿਹੜੀ ਤੁਸੀਂ ਅੱਜ ਕਵਿਤਾ ਗਾਈ ਹੈ, ਮੈਂ ਤਾਂ ਕਹਿੰਦੀ ਉਹੀ ਗਾ ਦਿਓ।
ਹਾਂਜੀ, ਉਹੀ ਗਾ ਦਿੰਦੇ ਹਾਂ।
ਜਦ ਵੀ ਧਰਮ ਦਾ ਕੀਤੇ ਵਿਰੋਧ ਹੋਇਆ, ਜਾਨਾਂ ਹੱਸ ਕੇ ਵਾਰੀਆਂ ਖਾਲਸੇ ਨੇ। ਗੁਰੂ ਗ੍ਰੰਥ ਤੇ ਪੰਥ ਦੀ ਸ਼ਾਨ ਬਦਲੇ, ਲਾਈਆਂ ਅਰਸ਼ ਉਡਾਰੀਆਂ ਖਾਲਸੇ ਨੇ। ਸਿਰ ਸਿੱਦਕ ਤੇ ਅੰਖਰ ਦੀ ਲਹਿਰ ਬਦਲੇ, ਲਾਈਆਂ ਅਰਸ਼ ਉਡਾਰੀਆਂ ਖਾਲਸੇ ਨੇ। ਗੁਰੂ ਗ੍ਰੰਥ ਤੇ ਪੰਥ ਦੀ ਸ਼ਾਨ ਬਦਲੇ, ਲਾਈਆਂ ਅਰਸ਼ ਉਡਾਰੀਆਂ ਖਾਲਸੇ ਨੇ। ਗੁਰੂ ਗ੍ਰੰਥ ਤੇ ਪੰਥ ਦੀ ਸ਼ਾਨ ਬਦਲੇ, ਲਾਈਆਂ ਅਰਸ਼ ਉਡਾਰੀਆਂ ਖਾਲਸੇ ਨੇ।
ਕਾਲਜ ਦੇ ਸਟੂਡੈਂਟ ਹੋ?
ਹਾਂਜੀ ਹਾਂਜੀ।
ਉੱਥੋਂ ਹੀ ਅੱਗੇ ਤੁਸੀਂ ਆਪਣੀ ਕਵਿਸ਼ਰੀ ਤੇ ਵੀਰ ਜੀ, ਅਹ ਆਪਾਂ ਦੇਖਦੇ ਹਾਂ ਕਿ ਅੱਜ ਕੱਲ ਹਰ ਕੋਈ ਕਹਿੰਦਾ ਮਾਡਰਨ ਟ੍ਰੈਂਡ ਹੈ ਨਾ, ਵੀ ਅਸੀਂ ਜਿਵੇਂ ਗੀਤ ਗਾਈਏ ਹਨਾ, ਆਪਣੀਆਂ ਰੀਲਾਂ ਬਣਾਈਏ।
ਜੀ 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 ਹਾਂਜੀ। ਹਾਂਜੀ। ਹਾਂਜੀ।
ਕਦੇ ਇਹ ਤਾਂ ਨਹੀਂ ਸੀ ਸੋਚਿਆ ਤੁਸੀਂ ਕਵਿਸ਼ਰੀ ਵੱਲ ਕਿਵੇਂ ਆਏ?
ਨਹੀਂ ਨਹੀਂ, ਐਦਾਂ ਤਾਂ ਕਦੇ ਨਹੀਂ ਸੋਚਿਆ। ਵੇਖੋ, ਜਦੋਂ ਗੁਰੂ ਸਾਹਿਬ ਦੀ ਮਿਹਰ ਹੋਣੀ ਹੋਵੇ।
ਹਾਂ।
ਰੁਲਦੇ ਫਿਰਦੇ ਸੀ, ਸੋਚਿਆ ਸੀ ਬਾਹਰ ਚੱਲ ਜਾਂਗੇ ਪਲੱਸ ਟੂ ਕਰਕੇ।
ਜੀ ਬਿਲਕੁਲ, ਹਾਂ।
ਠੀਕ ਹੈ ਜੀ, ਹਰ ਕੋਈ ਸੋਚਦਾ ਹਨਾ।
ਹੂੰ।
ਤੇ ਪਰ ਜੋ ਗੁਰੂ ਸਾਹਿਬ ਨੂੰ ਮਨਜ਼ੂਰ, ਕਈ ਥਾਵਾਂ ਤੇ ਟਰਾਈ ਵੀ ਕੀਤਾ ਪਰ ਨਹੀਂ ਬਣਿਆ। ਸੋਚਿਆ ਚਲੋ ਜੋ ਗੁਰੂ ਸਾਹਿਬ ਦਾ ਭਾਣਾ ਹਨਾ। ਤੇ ਉਸ ਤੋਂ ਬਾਅਦ ਜਦੋਂ ਕਾਲਜ 'ਚ ਐਡਮਿਸ਼ਨ ਹੋਇਆ ਤੇ ਗੁਰੂ ਸਾਹਿਬ ਦੇ ਲੜ ਲੱਗੇ, ਇੱਥੋਂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਦੀ ਅਪਾਰ ਕਿਰਪਾ ਹੋਈ, ਜਿਨ੍ਹਾਂ ਨੇ ਸਾਨੂੰ ਇਸ ਵੱਲ ਰੁਝਾਵ ਸਾਡਾ ਇਸ ਪਾਸੇ ਹੋਇਆ ਤੇ ਉਹਨਾਂ ਦੀ ਕਿਰਪਾ ਸਦਕਾ ਸਾਨੂੰ ਸਾਡੇ ਟੀਚਰ ਡਾਕਟਰ ਗੁਰਸਿਮਰਨ ਕੌਰ ਜੀ ਮਿਲੇ, ਜਿਨ੍ਹਾਂ ਨੇ ਸਾਨੂੰ ਐਪਰੀਸ਼ੀਏਟ ਕੀਤਾ ਤੇ ਫਿਰ ਅਸੀਂ ਕਵਿਸ਼ਰੀ ਲਾਈਨ ਵਿੱਚ ਆਏ ਤੇ ਗੁਰੂ ਸਾਹਿਬ ਦੀ ਐਸੀ ਕਿਰਪਾ ਕਿ ਹੁਣ ਵਧੀਆ ਚੱਲ ਰਿਹਾ ਜੀ।
ਤਾਂ ਅ, ਇਸ ਲਾਈਨ ਦੇ ਵਿੱਚ ਹੀ ਫਿਰ ਅੱਗੇ ਪ੍ਰਸਿੱਧੀ ਹਾਸਲ ਕਰਨਾ ਚਾਹੁੰਦੇ ਹੋ?
ਹਾਂਜੀ। ਹਾਂਜੀ ਹਾਂਜੀ, ਹੁਣ ਇਸੇ ਲਾਈਨ ਨੂੰ ਅੱਗੇ ਕਰਾਂਗੇ।
ਇੱਦਾਂ ਤਿਆਰ ਬਰ ਤਿਆਰ ਹੀ ਕਵਿਸ਼ਰੀ ਕਰਦੇ ਉਹਨਾਂ ਨੌਜਵਾਨਾਂ ਨੂੰ ਵੀ ਪ੍ਰੇਰਿਤ ਕਰ ਰਹੇ ਹੋ, ਕਿਉਂਕਿ ਤੁਹਾਡੇ ਬਾਣਾ, ਤੁਹਾਡੇ ਬੋਲਣ ਤੋਂ ਹੀ ਪ੍ਰਭਾਵ ਪੈ ਜਾਂਦਾ ਹੈ ਵੀ ਇੱਕ ਪਤਿਤ ਪੁਣੇ ਵੱਲ ਜਾ ਰਿਹਾ ਸਿੱਖ ਕਿਵੇਂ ਵਾਪਸ ਆ ਸਕਦਾ।
ਬਿਲਕੁਲ ਬਿਲਕੁਲ, ਚੜ੍ਹਦੀ ਕਲਾ। ਜੀ, ਜੀ। ਜੀ।
ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਕੱਲ ਬਹੁਤ ਟਾਈਮ ਐਸਾ ਵੀ ਚੱਲ ਰਿਹਾ ਕਿ ਕਈ ਨੌਜਵਾਨ ਜਿਹੜੀ ਪੀੜ੍ਹੀ ਹੈ ਨਸ਼ਿਆਂ 'ਚ ਵੀ ਜਾ ਰਹੀ ਹੈ, ਪਰ ਨੌਜਵਾਨ ਪੀੜ੍ਹੀ ਬਾਹਰ ਜਹਾਜ਼ੇ ਵੀ ਚੜ੍ਹ ਕੇ ਜਾ ਰਹੀ ਹੈ। ਤੇ ਉਹਨਾਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਤੁਸੀਂ ਗੁਰੂ ਸਾਹਿਬ ਦੀ ਬਾਣੀ ਜ਼ਰੂਰ ਪੜ੍ਹੋ, ਬਾਣੀ ਨੂੰ ਪੜ੍ਹੋ, ਉਹਨਾਂ ਨੂੰ ਉਚਾਰੋ, ਗੁਰੂ ਮੰਤਰ ਮੂਲ ਮੰਤਰ ਕਰੋ। ਸੋ ਕਦੇ ਨਾ ਕਦੇ ਜ਼ਰੂਰ ਐਸਾ ਦਿਨ ਆਏਗਾ ਕਿ ਜਿੱਦਣ ਗੁਰੂ ਸਾਹਿਬ ਦੀ ਐਸੀ ਕਿਰਪਾ।
ਆਪਣੀ ਧਰਤੀ ਨਾ ਛੱਡ ਕੇ ਜਾਓ, ਇਹ ਗੁਰੂਆਂ ਪੀਰਾਂ ਦੀ ਧਰਤੀ ਹੈ ਨਾ।
ਬਿਲਕੁਲ, ਗੁਰੂਆਂ ਪੀਰਾਂ ਦੀ ਧਰਤੀ ਹੈ।
ਤੁਸੀਂ ਜੋ ਵੀ ਕਰਨਾ ਚਾਹੋਗੇ ਇੱਥੇ ਕਰ ਸਕਦੇ ਹੋ।
ਬਿਲਕੁਲ ਬਿਲਕੁਲ, ਇੱਥੇ ਸਭ ਕੁਝ ਹੋ ਸਕਦਾ ਹੈ ਜੀ ਜੇ ਸੋਚਿਆ ਜਾਵੇ। ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਜਾਂਦੇ ਤਾਂ ਬਾਹਰ ਪੈਸਾ ਕਮਾਉਣ ਨੇ, ਪਰ ਜਿੰਨਾ ਪੈਸਾ ਇੱਥੇ ਹੈ ਉਹ ਇੰਨਾ ਕਿਤੇ ਵੀ ਨਹੀਂ।
ਬਿਲਕੁਲ, ਉਹ ਵਿਦੇਸ਼ੀ ਕਹਿ ਸਕਦੇ ਆਪਾਂ ਪ੍ਰਵਾਸੀ ਲੈ ਜਾਂਦੇ ਨੇ ਵੈਸੇ।
ਜੀ ਬਿਲਕੁਲ ਬਿਲਕੁਲ ਬਿਲਕੁਲ, ਆਪਦਾ ਘਰ ਛੱਡ ਕੇ ਜਾਣਾ ਬਹੁਤ ਔਖਾ ਕੰਮ ਹੈ ਜੀ, ਕਿਉਂ ਨਾ ਇੱਥੇ ਹੀ ਕਰਿਆ ਜਾਵੇ ਕੰਮ।
ਤੁਹਾਡਾ ਫਿਰ ਮਨ ਬਦਲ ਗਿਆ, ਹੁਣ ਬਾਹਰ ਤਾਂ ਨਹੀਂ ਜਾਣਾ?
ਬਿਲਕੁਲ ਬਿਲਕੁਲ, ਹੁਣ ਬਿਲਕੁਲ ਵੀ ਨਹੀਂ ਐਸੀ ਸੋਚ ਕੇ ਬਾਹਰ ਜਾਈਏ, ਗੁਰੂ ਸਾਹਿਬ ਦੀ ਐਸੀ ਕਵਿਸ਼ਰੀ ਕਰਨ ਜਾਣਾ, ਕਵਿਸ਼ਰੀ ਕਰਨ ਜਾਣਾ, ਪੂਰੇ ਜਥੇ ਦੇ ਨਾਲ ਜਾਣਾ, ਗੁਰੂ ਸਾਹਿਬ ਕਿਰਪਾ ਕਰਨ।
ਔਰ ਜੇ ਵਿਦੇਸ਼ਾਂ 'ਚ ਜਾਣਾ ਆ ਤੇ ਕਵਿਸ਼ਰੀ ਕਰਨ ਜਾਣਾ।
ਜੀ ਬਿਲਕੁਲ। ਸੋ ਅਸੀਂ ਵੀ ਆਪਣੇ ਵੱਲੋਂ ਬੇਨਤੀ ਕਰਦੇ ਇਹੋ ਜਿਹੇ ਗੁਰਸਿੱਖਾਂ ਦੀ ਸਪੋਰਟ ਕੀਤੀ ਜਾਵੇ ਜਿਹਨੇ ਬਾਣੀ ਤੇ ਬਾਣੇ ਨੂੰ ਸਾਂਭ ਕੇ ਰੱਖਿਆ ਹੋਇਆ, ਕਿਉਂਕਿ ਅ, ਜਿੱਥੇ ਸਕੂਲ ਦੇ ਵਿੱਚ ਪੜ੍ਹਾਈ ਕਰ ਰਹੇ ਨੇ, ਉੱਥੇ ਦੁਨਿਆਵੀ ਪੜ੍ਹਾਈ ਦੇ ਨਾਲ ਨਾਲ ਗੁਰਮਤਿ ਦੀ ਪੜ੍ਹਾਈ ਵੀ ਕਰ ਰਹੇ ਨੇ। ਕਵਿਸ਼ਰੀ ਜਥਾ ਤਿਆਰ ਕੀਤਾ ਗੁਰਕਾਰ ਅ, ਗੁਰਕਾਰਜ ਕਵਿਸ਼ਰੀ ਜਥਾ, ਤੇ ਜਰੂਰ ਇਹਨਾਂ ਨੂੰ ਸਪੋਰਟ ਕਰੋ। ਜਿੱਥੇ ਕਿਤੇ ਕੋਈ ਸਮਾਗਮ ਹੁੰਦਾ, ਉੱਥੇ ਵੀ ਇਹਨਾਂ ਨੂੰ ਜਰੂਰ ਭਾਗ ਅ, ਦਿਓ, ਇਹਨਾਂ ਨੂੰ ਮੌਕਾ ਦਿਓ ਆਪਣੀ ਕਵਿਸ਼ਰੀ ਕਰਨ ਦਾ, ਤਾਂ ਜੋ ਇਹ ਆਪਣਾ ਕਹਿ ਸਕਦੇ ਇੱਕ ਆਪਣੀ ਆਵਾਜ਼ ਦੇ ਨਾਲ, ਕਵਿਸ਼ਰੀ ਦੇ ਨਾਲ ਤੁਹਾਨੂੰ ਦੱਸ ਸਕਣ ਇਤਿਹਾਸ। ਕਿਉਂਕਿ ਆਪਾਂ ਜਦੋਂ ਦੇਖਦੇ ਆ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਅੱਜ ਇਹਨਾਂ ਨੇ ਇਤਿਹਾਸ ਦੱਸਿਆ। ਇੱਕ ਆਪਾਂ ਦੇਖ ਰਹੇ ਹਾਂ ਸੋਸ਼ਲ ਮੀਡੀਆ ਤੇ ਅ, ਵੀਰ ਬੰਦਾ ਵੈਰਾਗੀ ਲਿਖਿਆ ਗਿਆ ਸੀ, ਪਰ ਉੱਥੇ ਹੀ ਇਤਿਹਾਸ ਬਹੁਤ ਵੱਡਾ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਅੱਜ ਖਾਸ ਤੌਰ ਤੇ ਹੀ ਸਰਵਣ ਕਰਵਾਇਆ ਇਹਨਾਂ ਨਾਲ। ਜੁੜੇ ਰਹੋ ਇੱਕ ਸੁਨੇਹਾ ਦੇ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।